ਮੈਨੂੰ ਤਾਂ ਇਹ ਲੱਗਦਾ ਹੈ ਤੇਰੇ ਲੱਛਣਾਂ ਤੋਂ ਵੀ ਤੇਰਾ ਵੀ ਕਿਸੇ ਨਾਲ ਪੇਚਾ ਚੱਲਦਾ ਬਾਰੇ ਹੈ।
ਮੈਂ ਤੇਰੇ ਵਰਗੀ ਨਹੀਂ ਆ, ਸਮਝ ਆਈ? ਤੇਰੇ ਵਰਗਾ ਗੰਦਾ ਖੂਨ ਨਹੀਂ ਹੈ ਮੇਰਾ।
ਆ ਦੇਖ, ਤੇਰਾ ਬਿਮਾਰੀ ਬਮੂਰੀ ਵਾਲਾ ਬਹਾਨਾ ਵੀ ਮੈਨੂੰ ਨਹੀਂ ਕੋਈ ਕੰਮ ਆਉਂਦਾ ਲੱਗਦਾ, ਠੀਕ ਆ? ਇਹਦੇ ਨਾਲ ਤਾਂ ਗੱਲ ਬਣਨੀ ਨਹੀਂ। ਜਿਹੜੀ ਸਕੀਮ ਹੁਣ ਮੈਂ ਲਾਈ ਆ, ਗੱਲ ਤਾਂ ਉਹਦੇ ਨਾਲ ਬਣੂਗਾ।
ਉਹ ਮਾੜਾ ਮੋਟਾ ਆਰਾਮ ਕਰ ਲਿਆ ਕਰ ਦਸ ਮਿੰਟ, ਹੁਣ ਪਾਥੀਆਂ ਚ ਲੱਗ ਗਈ, ਸ਼ਾਮ ਨੂੰ ਕਰ ਲਈ ਇਹ, ਦੱਸ ਕਿੱਡੀ ਕੁ ਗੱਲ ਹੈਗੀ।
ਉਹ ਮੈਂ ਕਿਹਾ ਚੱਲ ਹੁਣ ਮਾੜਾ ਜਿਹਾ ਨਾਲੇ ਤਾਂ ਧੁੱਪ ਜੀ ਲੱਗ ਜੂਗੀ ਇਹਨਾਂ ਦੀ, ਹਵਾ ਜੀ ਨਿਕਲ ਜੂਗੀ, ਮੈਂ ਤਾਂ ਹੀ ਲੱਗ ਗਈ ਉਰੇ ਆ ਕੇ।
ਚੱਲ ਠੀਕ ਆ ਚੱਲ। ਤੇ ਬਾਕੀ ਜਿਹੜਾ ਤੈਨੂੰ ਕੰਮ ਕਿਹਾ ਸੀ, ਸੋਚਿਆ ਉਹਦੇ ਬਾਰੇ ਕੁਛ? ਦੱਸੇ ਨਹੀਂ ਮੁੜ ਕੇ।
ਮੈਂ ਕੀ ਦੱਸਾਂ, ਕੀ ਜਵਾਬ ਦੇਵਾਂ ਤੈਨੂੰ ਉਸ ਗੱਲ ਦਾ ਮੈਂ? ਇਹ ਤਾਂ ਤੁਹਾਨੂੰ ਆਪ ਨੂੰ ਜਵਾਬ ਦੇਣਾ ਚਾਹੀਦਾ ਵੱਡੇ ਬਾਈ ਨੂੰ। ਨਾਲੇ ਆਪਾਂ ਆਪਣੀ ਧੀ ਦੀ ਜ਼ਮੀਨ ਤਾਰੀ ਦੇ ਨਾਂ ਕਿਵੇਂ ਲਵਾ ਦਾਂਗੇ ਭਲਾ?
ਉਹ ਤਾਰੀ ਵੀ ਤਾਂ ਇਸੇ ਘਰ ਦਾ ਜਵਾਕ ਆ, ਫੇਰ ਕੀ ਹੋ ਜੂ ਜਸਨ ਨਾਲ ਹੋਈ ਕਿ ਤਾਰੀ ਨਾ ਹੋਈ?
ਉਹ ਤਾਂ ਮੈਂ ਮੰਨਦੀ ਆ, ਮੈਂ ਜਸਨ ਤੇ ਤਾਰੀ 'ਚ ਕੋਈ ਫਰਕ ਨਹੀਂ ਸਮਝਦੀ, ਪਰ ਫੇਰ ਵੀ ਨਾ ਤਾਰੀ ਦੇ ਹਿੱਸੇ ਜ਼ਮੀਨ ਕਰਨ ਤੋਂ ਪਹਿਲਾਂ ਮੈਨੂੰ ਸੌ ਵਾਰੀ ਸੋਚਣਾ ਪਊਗਾ।
ਕੀ ਯਾਰ, ਨਾਲੇ ਤਾਂ ਕਹਿੰਦੀ ਮੈਂ ਤਾਰੀ ਤੇ ਜਸਨ 'ਚ ਫਰਕ ਨਹੀਂ ਸਮਝਦੀ, ਫਿਰ ਕਰਵਾ ਦਿੰਨੇ ਆ ਨਾ।
ਇੰਨੀ ਵੀ ਕੀ ਕਾਹਲੀ ਐ, ਇਹੋ ਜਿਹੇ ਫੈਸਲੇ ਐ ਨਹੀਂ ਲਏ ਜਾਇਆ ਕਰਦੇ। ਨਾਲੇ ਆਪਾਂ ਆਪਣੇ ਧੀ ਜਮਾਈ ਨੂੰ ਬਿਠਾ ਕੇ ਉਹਨਾਂ ਨਾਲ ਰਾਏ ਵੀ ਕਰਾਂਗੇ। ਚੱਲ ਜ਼ਮੀਨ ਤਾਂ ਜਿਹੜਾ ਮਰਜ਼ੀ ਸਾਂਭੇ, ਤਾਰੀ ਸਾਂਭੇ ਚਾਹੇ ਜਸਨ ਸਾਂਭੇ, ਪਰ ਫੇਰ ਵੀ ਕੇਰਾਂ ਪੁੱਛਣ ਦਾ ਤਾਂ ਹੱਕ ਬਣਦਾ ਹੀ ਐ। ਨਾਲੇ ਨਾ ਐਵੇਂ ਆ ਆਪਦੇ ਭਰਾ ਦੀਆਂ ਗੱਲਾਂ 'ਚ ਆ ਕੇ ਆਪਦੀ ਧੀ ਦਾ ਨੁਕਸਾਨ ਨਾ ਕਰ ਬੈਠੀ।
ਚੱਲ ਉਹ ਤਾਂ ਠੀਕ ਹੈ ਗੱਲ, ਬਾਕੀ ਆ ਜਸ ਤੋਂ ਯਾਦ ਆਇਆ, ਆਇਆ ਸੀਗਾ ਉਹ ਤੇਰੇ ਕੋਲੇ ਬੈਠਾ, ਕੀ ਗੱਲਾਂ ਬਾਤਾਂ ਕਰਦਾ ਸੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ।
ਉਹਨੇ ਕੀ ਕਹਿਣਾ ਸੀ, ਉਹ ਤਾਂ ਐਂ ਕਹਿੰਦਾ ਸੀ ਵੀ ਉਹਦੀ ਮਾਂ ਦਾ ਆਪਰੇਸ਼ਨ ਆਪਰੂਸ਼ਨ ਕਰਾਉਣਾ ਹੈ, ਵੀ ਉਹਦੇ ਇਲਾਜ ਖਾਤਰ ਜੇ ਥੋੜ੍ਹੀ ਘਣੀ ਲੋੜ ਪਈ ਪੈਸਿਆਂ ਦੀ ਤੁਸੀਂ ਦੇ ਦਿਓ ਕਹਿੰਦਾ। ਮੈਂ ਆਖਿਆ ਚੱਲ ਕੋਈ ਨਾ ਭਾਈ, ਜੇ ਆਪਾਂ ਨਹੀਂ ਖੜਾਂਗੇ ਫਿਰ ਹੋਰ ਖੜੂਗਾ ਵੀ ਕੌਣ? ਹੁਣ ਜਮਾਈ ਭਾਈ ਨੂੰ ਜਵਾਬ ਵੀ ਨਹੀਂ ਦੇ ਸਕਦੇ। ਬਸ ਉਹ ਤੋਂ ਕੀ ਲੁਕੋ ਕੇ ਰੱਖਣਾ ਭਾਈ, ਕੋਈ ਨਾ ਜੇ ਲੋੜ ਪਈ ਜਿਹੇ ਜਿਹੇ ਹੈਗੇ ਆ ਤੁਹਾਡੇ ਨਾਲ ਆ।
ਚੱਲ ਉਹ ਤਾਂ ਤੈਂ ਵਧੀਆ ਕੀਤਾ, ਘਰੇ ਆਏ ਜਮਾਈ ਭਾਈ ਦਾ ਮਾਣ ਰੱਖ ਲਿਆ। ਬਾਕੀ ਜੇ ਕੱਲ ਨੂੰ ਪੈਸੇ ਟਕੇ ਦੀ ਲੋੜ ਪੈਂਦੀ ਆ, ਆਪਾਂ ਕੀ ਪੈਰ ਖਿੱਚਾਂਗੇ ਆਪਦਾ ਪਿੱਛੇ, ਕਰਾਂਗੇ ਮਦਦ ਜਿੰਨੀ ਕੁ ਹੋ ਸਕੀ।
ਉਹ ਤਾਂ ਠੀਕ ਹੈ, ਨਾਲੇ ਨਾ ਜ਼ਮੀਨ ਵਾਲਾ ਫੈਸਲਾ ਐਂ ਨਾ ਲੈ ਲਿਓ, ਪਹਿਲਾਂ ਆਪਾਂ ਆਪਣੇ ਧੀ ਜਮਾਈ ਨਾਲ ਰਾਏ ਕਰਾਂਗੇ, ਜੇ ਉਹਨਾਂ ਨੇ ਕਹੇ ਤਾਂ ਫਿਰ ਤਾਰੀ ਦੇ ਹਿੱਸੇ ਕਰ ਦਾਂਗੇ। ਨਾਲੇ ਆ ਜਾਣ ਦੇ ਸ਼ਿੰਦਰ ਨੂੰ, ਉਹਦੇ ਨਾਲ ਵੀ ਰਾਏ ਕਰਦੇ ਆ, ਨਾਲੇ ਤਾਰੀ ਨੂੰ ਪੁੱਛ ਲਾਂਗੇ।
ਚੱਲ ਉਹ ਤਾਂ ਤੇਰੀ ਗੱਲ ਠੀਕ ਹੈਗੀ, ਉਹ ਤਾਂ ਮੈਂ ਹੀ ਕਿਹਾ ਸੀਗਾ, ਬਾਈ ਨੇ ਤਾਂ ਆਪਦੀ ਜ਼ਮੀਨ ਨੂੰ ਲਵਾਉਣ ਦੇ ਬਾਰੇ ਗੱਲ ਕਰੀ ਸੀਗੀ, ਉਹ ਤਾਂ ਮੈਂ ਕਹਿਤਾ, ਬਾਕੀ ਕੋਈ ਗੱਲ ਨਹੀਂ।
ਲੈ ਕਿਵੇਂ ਅੱਜ ਜੋੜੀ ਇਕੱਠੀ ਖੜੀ ਐ?
ਤੂੰ ਟਿਕ ਜਾ ਕਰ ਤਾਰੀ, ਦੇਖ ਲੈ ਫਿਰ।
ਹੋਰ ਫਿਰ ਚਾਚੀ, ਮੈਂ ਤਾਂ ਅੱਜ ਦੇਖਿਓ ਇਕੱਠੇ ਗੱਲਾਂ ਕਰਦੇ।
ਬਸ ਓਏ ਤੇਰੀ ਚਾਚੀ ਪਾਥੀਆਂ ਜਾਂ ਝੱਥ ਮਰੀ ਜਾਂਦੀ ਸੀ, ਮੈਂ ਬਾਹਰੋਂ ਆਇਆ ਸੀਗਾ,
ਚੱਲ ਕੋਈ।
ਹੂੰ
ਆ ਕੇ ਕੋਲੇ ਖੜ ਗਿਆ, ਚਲ ਇਹਨੇ ਗੱਲਾਂ ਚੱਲ ਪਈਆਂ।
ਫਿਰ ਮੈਨੂੰ ਵੀ ਦੱਸ ਦਿਓ ਕੀ ਗੱਲਾਂ ਚੱਲੀਆਂ।
ਗੱਲਾਂ ਕੀ ਚੱਲਣੀਆਂ ਸੀ, ਉਹ ਜਸਨ ਦੀ ਸੱਸ ਦਾ ਆਪਰੇਸ਼ਨ ਹੋਊ, ਉਹਦੀ ਗੱਲ ਕਰਦੀ।
ਹੂੰ
ਤੂੰ ਦੱਸ ਮੇਰਾ ਪੁੱਤ ਕਿੱਧਰੋਂ ਆਇਆ ਹੁਣ?
ਹੂੰ ਮੈਂ ਤਾਂ ਕਿਤੋਂ ਨਹੀਂ ਆਇਆ, ਉਰੋਂ ਹੀ ਆਇਆ। ਤੁਸੀਂ ਦੱਸੋ ਚਾਚੀ, ਕੀ ਗੱਲਾਂ ਕਰਦੇ ਸੀ?
ਮੈਨੂੰ ਐਂ ਚਾਹ ਪੀਵੇਂਗਾ?
ਹਾਂ,
ਆ ਜਾ ਚਾਹ ਪਿਆਵਾਂ ਮੇਰੇ ਪੁੱਤ ਨੂੰ।
ਗੱਲ ਤਾਂ ਦੱਸ ਦੇ ਪਹਿਲਾਂ।
ਬੇ ਉਹੀ ਗੱਲ ਤੈਨੂੰ ਦੱਸੀ ਸੀ ਵੀ ਜੱਸ ਕਹਿੰਦਾ ਮੇਰੀ ਮੰਮੀ ਕੋਲੇ ਰਹਿਣਾ ਉੱਥੇ ਦੋ ਦਿਨ ਹਸਪਤਾਲ 'ਚ, ਮੈਂ ਮੈਂ ਰਹਿ ਜੂੰਗੀ ਭਾਈ।
ਹਾਂ, ਪਹਿਲਾਂ ਮੇਰੇ ਵਾਲੀ ਮਾਂ ਉਹ ਜਾ ਰਹੀ ਹੈ, ਹੁਣ ਇਹ ਕਹਿੰਦੀ ਮੈਂ ਵਗ ਜੂ। ਮਨਪ੍ਰੀਤ ਨਹੀਂ ਆਪ ਨੂੰ ਪਰੌਂਠੇ ਲਾ ਕੇ ਹੋਵਾਂਦੀ, ਮੈਂ ਜਾ ਆਉਂਗਾ ਉੱਥੇ ਤਾਂ।
ਚੱਲ ਕੋਈ ਨਾ, ਜਾਣਾ ਹੀ ਪਊਗਾ।
ਹਾਂ,
ਆਪਾਂ ਉੱਥੇ ਭਲਾ ਕੀ ਕਰਨਾ, ਬੁੜੀ ਕੋਲੇ ਬੁੜੀ ਚੰਗੀ ਲੱਗਦੀ ਆ।
ਪੁੱਤ ਮੇ ਮੇਰੀ ਗੱਲ ਆਹ ਗੱਲ ਹੈ ਤੇਰੇ ਚਾਚੇ ਦੀ ਸਿਆਣੀ ਗੱਲ ਹੈ।
ਅੱਛਾ, ਪਰ ਹਾਂ ਇਹ ਇਹ ਤਾਂ ਹੈ।
ਹਾਂ, ਬੁੜੀਆਂ ਨੂੰ ਬੁੜੀਆਂ ਸਾਂਭਦੇ ਹੁੰਦੇ ਨੇ ਪੁੱਤ। ਹਾਂ
ਚੱਲ ਚਾਚੀ ਵਗ ਜੀ ਫਿਰ, ਹੋਰ ਕੀ ਆ।
ਆ ਜਾ ਮੈਂ ਚਾਹ ਕਰਕੇ ਮੈਂ ਮੇਰੇ ਪੁੱਤ। ਨਾਲੇ ਨਾ ਤੂੰ ਆ ਮਖੌਲ ਜੇ ਨਾ ਕਰਿਆ ਕਰ, ਅਸੀਂ ਤੇਰੇ ਬਰਾਬਰ ਦੇ ਨਹੀਂ ਹੈਗੇ।
ਲੈ ਚਾਚੀ, ਤੇਰੇ ਨਾਲ ਹੀ ਮਖੌਲ ਕਰੂੰ, ਹੋਰ ਕਿਹਦੇ ਨਾਲ ਕਰੂੰ? ਨਾਲੇ ਚਾਚਾ ਤਾਂ ਆਪਣਾ ਆੜੀ ਐ।
ਦੇਖ ਲੈ ਕਿਵੇਂ ਮਿੱਠੇ ਪੋਚੇ ਮਾਰਦਾ ਹੈਗਾ।
ਤੂੰ ਚਾਹ ਬਣਾ। ਚਾਚੇ ਚੱਲ ਕਹੀ ਆਪਾਂ ਬਾਪੂ ਲਵੇ।
ਚੱਲਦੇ ਆ ਤੂੰ।
ਪਰ ਨਾ ਸੱਚ, ਤੂੰ ਜਾ, ਮੈਂ ਨਹੀਂ ਜਾਂਦਾ। ਉਹ ਤਾਂ ਕਬੀਲਦਾਰੀ ਦੀਆਂ ਗੱਲਾਂ ਛੇੜ ਕੇ ਬੈਠ ਜਾਂਦਾ, ਜਿਹੜੀਆਂ 'ਚ ਮੈਂ ਪੈਣਾ ਹੀ ਨਹੀਂ।
ਉਹ ਤੂੰ ਆ ਜਾ, ਕੋਈ ਨਾ, ਕਬੀਲਦਾਰੀਆਂ ਵੀ ਕਰਨੀਆਂ ਪੈਣਗੀਆਂ ਹੁਣ।
ਚਾਹ ਪੀ ਲੈ, ਚਾਹ ਘੁੱਟ ਚਾਚਾ, ਫੇਰ ਚੱਲਾਂਗੇ।
ਇਹ ਤੇਰੀ ਚਾਚੀ ਚਾਹ ਬਣਾਉਂਦੀ ਆ, ਤੂੰ ਆ ਜਾ।
ਨਾ ਨਾ ਚਾਚਾ, ਤੂੰ ਜਾ।
ਲੈ ਤੂੰ ਜਾ ਕਹਿੰਦਾ, ਚੱਲ ਮਰਜ਼ੀ ਆ।
ਇੰਨਾ ਟਾਈਮ ਲਾਤਾ ਚਾਹ ਪੀਣ ਤੇ, ਕਦੋਂ ਦੀ ਕਹਿ ਕੇ ਆਈ ਮੈਂ, ਆਈ ਨਹੀਂ ਹੈਗੀ। ਆ ਗਈ।
ਹਾਂ ਜਸ਼ਨ, ਕੀ ਗੱਲ ਕਰਨੀ ਆ ਤੂੰ?
ਜਸ, ਤੁਸੀਂ ਚਾਹ ਪੀਣ ਤੇ ਇੰਨਾ ਟਾਈਮ ਲਾਇਆ ਹੈ।
ਉਹ ਯਾਰ ਚਾਹ ਪੀਣ ਤੇ ਤਾਂ ਅਸੀਂ ਥੋੜ੍ਹੀ ਜਿਹੀ ਨਾ ਕੋਈ ਗੱਲ ਕਰਦੇ ਸੀਗੇ, ਚਾਹ ਵੀ ਠੰਡੀ ਹੋ ਗਈ, ਚਾਹ ਵੀ ਨਹੀਂ ਪੀਤੀ ਮੈਂ ਤਾਂ।
ਚਲੋ ਕੋਈ ਨਹੀਂ। ਜਸ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ,
ਹਾਂ ਦੱਸ ਜਸ਼ਨ, ਕੀ ਗੱਲ ਕਰਨੀ ਆ ਤੂੰ?
ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਗੱਲ ਤੁਹਾਡੇ ਨਾਲ ਕਰਨੀ ਠੀਕ ਰਹੂਗੀ ਕਿ ਨਾ, ਤੁਸੀਂ ਗੁੱਸਾ ਤਾਂ ਨਹੀਂ ਕਰੋਗੇ?
ਉਹ ਯਾਰ ਇਹੀ ਜਿਹੀ ਕਿਹੀ ਜਿਹੀ ਗੱਲ ਆ ਜਿਹੜੀ ਤੂੰ ਇੰਨੀ ਉਲਝੀ ਜਾਂਦੀ ਆ? ਮੈਨੂੰ ਗੱਲ ਦੱਸ ਨਾਰਮਲ, ਤੂੰ ਗੱਲ ਕੀ ਹੈਗੀ?
ਜਸ, ਮੈਨੂੰ ਲੱਗਦਾ ਨਾ ਵੀਰ ਜੀ ਦੀ ਕਿਤੇ ਕੋਈ ਬਾਹਰ ਗੱਲਬਾਤ ਹੈ।
ਨਾ ਤੈਨੂੰ ਇਹ ਕਿਹਨੇ ਕਿਹਾ ਜਸ਼ਨ ਵੀ ਬਾਈ ਦੀ ਬਾਰੇ ਕੋਈ ਗੱਲਬਾਤ ਆ?
ਜਸ, ਮੈਨੂੰ ਕਿਹਨੇ ਕਹਿਣਾ, ਮੈਂ ਤਾਂ ਨਾ ਵੀਰ ਜੀ ਨੂੰ ਕੱਲ ਫੋਨ ਤੇ ਗੱਲਾਂ ਕਰਦੇ ਸੁਣਿਆ ਸੀ, ਜਿਵੇਂ ਕਿਸੇ ਕੁੜੀ ਨਾਲ ਗੱਲ ਕਰਦੇ ਹੋਣ।
ਉਹ ਤੂੰ ਕਿਸੇ ਕੋਲ ਗੱਲ ਤਾਂ ਨਹੀਂ ਕਰੀ ਜਸ਼ਨ ਇਹ?
ਨਹੀਂ ਨਹੀਂ ਜਸ, ਮੈਂ ਤਾਂ ਕਿਸੇ ਕੋਲ ਗੱਲ ਕਰਨੀ ਠੀਕ ਨਹੀਂ ਸਮਝੀ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ।
ਚੰਗੀ ਰਹੀ, ਕਰੀ ਵੀ ਨਾ ਕਿਸੇ ਕੋਲ। ਜੇ ਕੋਈ ਗੱਲਬਾਤ ਵੀ ਹੋਈ ਨਾ ਤਾਂ ਬਾਈ ਨਾਲ ਆਪੇ ਗੱਲ ਕਰੂੰ ਮੈਂ। ਵੈਸੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲਬਾਤ ਹੋਊ, ਤੈਨੂੰ ਭੁਲੇਖਾ ਲੱਗਿਆ ਹੋਊ ਕਿਸੇ ਗੱਲ ਦਾ।
ਨਹੀਂ ਜਸ, ਭੁਲੇਖਾ ਨਹੀਂ, ਮੈਂ ਆਪਦੇ ਕੰਨਾਂ ਨਾਲ ਸੁਣੀ ਆ। ਜਸ, ਤੁਹਾਨੂੰ ਪਤਾ ਹੀ ਹੈ ਜੇ ਵੀਰ ਜੀ ਬਾਹਰ ਰਹਿੰਦੇ ਨੇ ਤਾਂ ਮਤਲਬ ਇਹ ਤਾਂ ਨਹੀਂ ਵੀ ਦੀਦੀ ਦੀ ਜ਼ਿੰਦਗੀ ਖਰਾਬ ਕਰ ਦੇਣ ਉਹ।
ਉਹ ਨਹੀਂ ਜਸ਼ਨ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਈ ਨੂੰ ਤਾਂ ਬਾਹਰੋਂ ਕੰਮਾਂ 'ਚ ਵਿਹਲ ਨਹੀਂ ਮਿਲਦੀ, ਇਹੋ ਜਿਹੇ ਕੰਮਾਂ ਦਾ ਕਿੱਥੇ ਟਾਈਮ ਮਿਲਣਾ। ਨਾਲੇ ਜੇ ਕੋਈ ਗੱਲਬਾਤ ਵੀ ਹੋਈ ਨਾ ਤਾਂ ਬਾਈ ਨਾਲ ਮੈਂ ਆਪੇ ਕਲੀਅਰ ਕਰੂੰ, ਤੂੰ ਉਹ ਤੋਂ ਪਹਿਲਾਂ ਹੋਰ ਕਿਸੇ ਲਈ ਗੱਲ ਨਾ ਕਰੀਂ ਤੂੰ।
ਨਹੀਂ ਨਹੀਂ ਜਸ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ, ਬਸ ਤੁਸੀਂ ਵੀਰ ਜੀ ਨਾਲ ਇੱਕ ਵਾਰ ਕਲੀਅਰ ਕਰ ਲਿਓ ਤਾਂ ਜੋ ਇਹਨਾਂ ਦੀ ਦੋਨਾਂ ਦੀ ਜ਼ਿੰਦਗੀ ਨਾ ਖਰਾਬ ਹੋਵੇ।
ਕੋਈ ਗੱਲ ਨਹੀਂ ਜਸ਼ਨ, ਕਲੀਅਰ ਮੈਂ ਜ਼ਰੂਰ ਕਰੂੰ ਬਾਈ ਨਾਲ। ਜੇ ਕੋਈ ਗੱਲਬਾਤ ਹੋਈ ਤਾਂ ਸਭ ਤੋਂ ਪਹਿਲਾਂ ਤੈਨੂੰ ਦੱਸੂ ਮੈਂ, ਠੀਕ ਹੈ? ਪਰ ਤੂੰ ਨਾ ਕਿਸੇ ਲਈ ਗੱਲ ਕਰੀਂ ਇਹ।
ਨਹੀਂ, ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ।
ਚੱਲ ਨਾਲੇ ਨਾ ਮੈਨੂੰ ਚਾਹ ਬਣਾ ਕੇ ਲਿਆ ਦੇ ਯਾਰ, ਉਹ ਤਾਂ ਪਹਿਲਾਂ ਵਾਲੀ ਤਾਂ ਠੰਡੀ ਹੋ ਗਈ ਪਾਣੀ ਵਰਗੀ, ਚਾਹੇ ਗਰਮ ਕਰ ਦੇ ਉਹਨੂੰ, ਠੀਕ ਆ?
ਨਹੀਂ, ਮੈਂ ਚਾਹ ਬਣਾ ਦਿੰਦੀ ਹਾਂ ਦੁਬਾਰੇ।
ਬਣਾ ਦੇ ਮਾੜਾ ਜਿਹਾ, ਹਿੰਮਤ ਕਰ।
ਚਲ ਸ਼ੁਕਰ ਹੈ ਜੱਸ ਨੇ ਮੇਰੀ ਗੱਲ ਦਾ ਗੁੱਸਾ ਨਹੀਂ ਕੀਤਾ। ਮੈਨੂੰ ਤਾਂ ਇਹ ਸੀ ਕਿਤੇ ਮੇਰੀ ਗੱਲ ਤੇ ਗੌਰ ਹੀ ਨਾ ਕਰਨ, ਕਿਤੇ ਇਹਨਾਂ ਦਾ ਘਰ ਖਰਾਬ ਹੋ ਜੇ। ਚਲੋ ਕੋਈ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਜਿੰਨਾ ਚਿਰ ਜਸ਼ਨ ਇਸ ਘਰ 'ਚ ਆ ਨਾ, ਤੁਹਾਡਾ ਘਰ ਨਹੀਂ ਖਰਾਬ ਹੋਣ ਦਿੰਦੀ।
ਇਹ ਡਿੰਪਲ ਨੂੰ ਕਿੱਥੋਂ ਪਤਾ ਲੱਗ ਗਿਆ ਬਈ ਇਸ਼ੂ ਦਾ ਵਿਆਹ ਹੋਇਆ ਬਾਹਰ, ਉਹਨੇ ਤੀਵੀਂ ਰੱਖੀ ਹੋਈ ਹੈ?
ਉਹ ਕੱਲੀ ਡਿੰਪਲ ਨੂੰ ਨਹੀਂ ਪਤਾ ਲੱਗਿਆ, ਆ ਤੇਰੀ ਛੋਟੀ ਨੂੰ ਵੀ ਪਤਾ ਲੱਗ ਗਿਆ ਮਾਂ।
ਕੀ?
ਵੀ ਬਾਈ ਬਾਹਰ ਕੋਈ ਤੀਵੀਂ ਰੱਖੀ ਬੈਠਾ, ਇਹਨੇ ਦੂਜਾ ਵਿਆਹ ਕਰਾ ਲਿਆ ਉੱਥੇ।
ਇਹਦਾ ਮਤਲਬ ਇਸ਼ੂ ਸੱਚ ਬੋਲਦਾ ਸੀ ਬਈ ਜਸ਼ਨ ਨੇ ਮੇਰੀਆਂ ਗੱਲਾਂ ਸੁਣੀਆਂ ਤੇ ਸੁਣ ਲਈਆਂ ਹੋਣਗੀਆਂ। ਇਸ਼ੂ ਨੂੰ ਅਕਲ ਨਹੀਂ ਆਉਣੀ।
ਸੁਣ ਲਈਆਂ ਮਾਂ, ਸੁਣ ਲਈਆਂ ਹੋਣਗੀਆਂ ਨਹੀਂ, ਸੁਣ ਲਈਆਂ। ਉਹਨੂੰ ਸਭ ਕੁਝ ਪਤਾ ਲੱਗ ਗਿਆ, ਸਾਰਾ ਕੁਝ ਉਹਦੇ ਮੂਹਰੇ ਸ਼ੀਸ਼ੇ ਵਾਂਗੂ ਸਾਫ਼ ਆ ਵੀ ਇਹ ਕੀ ਕਾਰੇ ਕਰਦਾ ਫਿਰਦਾ ਬਾਹਰੇ।
ਇੰਨਾ ਸਮਝਾਉਣ ਦੇ ਬਾਵਜੂਦ ਵੀ ਨਾ ਇਸ਼ੂ ਫੇਰ ਮਾਰ ਖਾ ਗਿਆ।
ਨਾਲੇ ਉਦਣ ਉਰੇ ਆਉਣ ਸਾਰ ਸਮਝਾਇਆ ਬਾਈ ਬਚ ਕੇ ਬਚ ਕੇ ਬਚ ਕੇ, ਥੋੜਾ ਸੰਭਲ ਕੇ, ਤੇ ਇੱਥੇ ਦਸ ਦਿਨ ਸੰਭਲ ਕੇ ਕੁਛ ਨਾ ਕੁਛ ਕਰ ਲੈਂਦਾ, ਫਿਰ ਕੀ ਘਸ ਜਾਂਦਾ ਉਹ।
ਚੱਲ ਕੋਈ ਨਹੀਂ, ਦੇਖਦੇ ਹਾਂ ਕੀ ਹੁੰਦਾ ਕੀ ਨਹੀਂ। ਤੂੰ ਆਪਣੀ ਸਕੀਮ ਤੇ ਕੰਮ ਕਰੀ ਚੱਲ।
ਉਹ ਮੰਮੀ, ਮੈਂ ਤਾਂ ਆਪਣੀ ਸਕੀਮ ਤੇ ਕੰਮ ਕਰੂੰਗਾ ਹੀ। ਹੁਣ ਦੇਖ, ਇਸ਼ੂ ਦਾ ਤਾਂ ਲੱਗ ਗਿਆ ਉਹਨੂੰ ਪਤਾ, ਜਸ਼ਨ ਨੂੰ, ਉਹ ਤਾਂ ਸਾਰਾ ਉਹਦਾ ਕਰੈਕਟਰ ਉਹਦੇ ਕੋਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਵੀ ਇਹ ਕਿੱਡਾ ਕੁ ਭਲਾ ਮਾਨਸ ਆ। ਹੁਣ ਰਹੀ ਗੱਲ ਆਪਣੇ ਦੋਨਾਂ ਦੀ, ਹੁਣ ਆਪਾਂ ਜਿਹੜੀ ਆਪਣੀ ਸਕੀਮ ਆ ਨਾ, ਉਹ ਤੇ ਕੰਮ ਕਰੀਏ ਛੇਤੀ ਤੋਂ ਛੇਤੀ।
ਵੀ ਕੋਈ ਗੱਲ ਨਹੀਂ, ਜੇ ਇਸ਼ੂ ਦੇ ਕਰੈਕਟਰ ਬਾਰੇ ਪਤਾ ਲੱਗ ਗਿਆ ਨਾ ਉਹਨਾਂ ਨੂੰ, ਲੱਗ ਲੈਣ ਦੇ। ਜਸ਼ਨ ਨੂੰ ਆਪਣੇ ਕਰੈਕਟਰ ਬਾਰੇ ਤਾਂ ਨਹੀਂ ਪਤਾ ਲੱਗਾ। ਬਸ ਆਪਾਂ ਕੋਸ਼ਿਸ਼ ਕਰਨੀ ਜਾਰੀ ਰੱਖਣੀ ਆ,
ਹੂੰ ਇੱਕ
ਕਦੋਂ ਆਪਾਂ ਕਰੋੜਪਤੀ ਬਣ ਜਾਈਏ।
ਇੱਕ ਮਿੰਟ ਮਾਂ।
ਬਸ ਉਹ ਤਾਂ ਪਤਾ ਨਹੀਂ ਕਦੋਂ ਦਿਨ ਆਉਣਾ ਜਦੋਂ ਆਪਾਂ ਕਰੋੜਪਤੀ ਬਣਨਾ।
ਠੀਕ ਹੈ। ਠੀਕ ਹੈ ਠੀਕ ਹੈ। ਲੈ ਮਾਂ, ਹੁਣ ਵਧਾਈਆਂ ਤੈਨੂੰ ਹੁਣ।
ਕਾਹਦੀਆਂ?
ਤੇਰਾ ਪੁੱਤ ਕਰੋੜਪਤੀ ਬਣ ਗਿਆ।
ਨਾ ਗੱਲ ਸੁਣ, ਕੀ ਕਹਿੰਦੀ ਤੂੰ ਮਾਂ ਕੋਲੇ ਹੈ ਵੀ ਮੈਂ ਕੋਈ ਬਾਹਰੇ ਬਾਹਰੇ ਹੋਰ ਜਨਾਨੀ ਰੱਖ ਰੱਖੀ ਹੈ?
ਮੈਂ
ਹੈ
ਨਾ ਮੇਰੀ ਗੱਲ ਸੁਣੋ, ਕੱਲੀ ਮਾਂ ਨੂੰ ਨਹੀਂ ਪਤਾ, ਸਮਝ ਆਈ? ਸਾਰੀ ਦੁਨੀਆ ਨੂੰ ਪਤਾ ਵੀ ਤੁਸੀਂ ਬਾਹਰ ਜਨਾਨੀ ਰੱਖ ਰੱਖੀ ਹੈ।
ਤੇਰੀ ਕੋਈ ਜ਼ਿਆਦਾ ਨਹੀਂ ਜ਼ਬਾਨ ਚੱਲਣ ਲੱਗੀ ਹੈ? ਹੈ ਜ਼ਿਆਦਾ ਜ਼ਬਾਨ ਚੱਲਣ ਲੱਗੀ, ਖੁੱਲ ਗਈ ਹੈ ਨਾ?
ਕਿਉਂ ਨਹੀਂ ਫਿਰ ਜ਼ਬਾਨ ਚੱਲੇਗੀ ਮੇਰੀ?
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਠੀਕ ਹੈ ਨਾ? ਵਿਆਹ ਕਰਵਾ ਕੇ ਬਾਹਰ ਦੂਜਾ ਵਿਆਹ ਕਰਵਾ ਲਿਆ, ਇੱਕ ਵਾਰੀ ਨਹੀਂ ਮੇਰੇ ਬਾਰੇ ਸੋਚਿਆ।
ਤੇਰੇ ਬਾਰੇ ਕੀ ਸੋਚਣਾ ਹੈ? ਤੇਰੇ ਬਾਰੇ ਸੋਚੂੰਗਾ ਮੈਂ ਜਿਹਦੇ ਨਾਲ ਮੇਰਾ ਕੋਈ ਰਿਸ਼ਤਾ ਹੀ ਨਹੀਂ? ਤੇਰੇ ਨਾਲ ਮੈਂ ਕਿੱਦੇ ਰਿਸ਼ਤਾ ਰੱਖਿਆ? ਸਾਰੇ ਰਾ- ਰਿਸ਼ਤੇ ਤੇ ਨਾਤੇ ਤੇਰੇ ਨਾਲ ਮੈਂ ਤੋੜ ਕੇ ਗਿਆ ਸੀ।
ਜੇ ਤੋੜ ਕੇ ਗਿਆ ਸੀ ਨਾ, ਤੇ ਮੇਰੇ ਬਾਪ ਨੂੰ ਕਹਿ ਕੇ ਜਾਂਦਾ, ਉਹ ਇੱਥੋਂ ਮੈਨੂੰ ਲੈ ਜਾਂਦਾ। ਮੈਨੂੰ ਕਿ ਨਰਕ ਦੇ ਵਿੱਚ ਰੱਖਿਆ ਆ ਤੇਰੀ ਮਾਂ ਦੀ ਕੁੱਟ ਖਾਣ ਵਾਸਤੇ?
ਮੈਨੂੰ ਤਾਂ ਇਹ ਲੱਗਦਾ ਹੈ ਹੈਂ ਤੇਰੇ ਲੱਛਣਾਂ ਤੋਂ ਵੀ ਤੇਰਾ ਵੀ ਕਿਸੇ ਨਾਲ ਪੇਚਾ ਚੱਲਦਾ ਬਾਰੇ ਹੈ।
ਮੈਂ ਤੇਰੇ ਵਰਗੀ ਨਹੀਂ ਆ, ਸਮਝ ਆਈ? ਤੇਰੇ ਵਰਗਾ ਗੰਦਾ ਖੂਨ ਨਹੀਂ ਹੈ ਮੇਰਾ ਕਿ ਮੈਂ ਬਾਹਰ ਜਾ ਕੇ ਕਿਸੇ ਨਾਲ ਪੇਚਾ ਲੜਾਉਂਗੀ। ਪੇਚੇ ਤਾਂ ਤੁਹਾਡੇ ਵਰਗਾ ਖਾਨਦਾਨ ਲੜਾਉਂਦਾ ਆ। ਤੇਰਾ ਭਰਾ ਵੀ ਇਹੋ ਜਿਹਾ ਹੀ ਹੈ ਔਰ ਤੂੰ ਵੀ।
ਮੇਰੀ ਗੱਲ ਸੁਣ ਲਾ, ਜਿਹੜੀ ਜ਼ਬਾਨ ਤੇਰੀ ਜ਼ਿਆਦਾ ਚੱਲਦੀ ਹੈ ਨਾ, ਇਹ ਨਾ ਹੋਵੇ ਵੀ ਮੈਂ ਇਹਨੂੰ ਇੱਕ ਮਿੰਟ 'ਚ ਬੰਦ ਕਰਦਾ। ਲੱਗੀ ਸਮਝ?
ਜਾ, ਚਲਾ ਜਾ ਇੱਥੋਂ ਦੀ। ਤੇਰੀਆਂ ਸਾਰੀਆਂ ਹਰਕਤਾਂ ਨੂੰ ਮੈਂ ਜਾਣਦੀ ਆ।
ਫਿਰ ਕੀ ਕਰ ਲੇਗੀ ਤੂੰ? ਕਰ ਲਈ ਕੁਛ ਹੈ?
ਮੈਂ ਜੋ ਕਰ ਸਕਦੀ ਹਾਂ ਨਾ, ਤੈਨੂੰ ਦੱਸਾਂਗੀ ਜ਼ਰੂਰ ਵੀ ਮੈਂ ਕੀ ਕਰ ਸਕਦੀ ਹਾਂ।
ਤੂੰ ਨਾ ਤਾਂ ਪਹਿਲਾਂ ਕੁਛ ਕਰ ਸਕਦੀ ਸੀ ਤੇ ਨਾ ਹੁਣ ਕੁਛ ਕਰ ਸਕਦੀ ਹੈ। ਲੱਗੀ ਸਮਝ? ਹੈਗਾ ਰੱਖੀ ਹੋਈ ਹੈ ਜਨਾਨੀ, ਐਂ ਕਰੂੰਗਾ, ਕਰ ਲਈ ਜਿਹੜਾ ਕੁਛ ਕਰਨਾ ਹੈ। ਜੇ ਤੂੰ ਸਾਡੇ ਬਾਰੇ ਕੁਛ ਕਰਨ ਬਾਰੇ ਸੋਚਿਆ ਜਾਂ ਤੂੰ ਇੱਕ ਮਿੰਟ ਲਈ ਇਹ ਗੱਲ ਸੋਚੀ ਵੀ ਤੂੰ ਕਿਸੇ ਨੂੰ ਜਾ ਕੇ ਦੱਸ ਦੇਂਗੀ, ਜਾਂ ਤੂੰ ਸਾਡੇ ਤੇ ਕੋਈ ਜਾਂ ਮੇਰੇ ਤੇ ਜਾਂ ਮੇਰੀ ਮਾਂ ਤੇ ਜਾਂ ਮੇਰੇ ਭਰਾ ਤੇ ਕੋਈ ਕਾਰਵਾਈ ਕਰਾ ਦੇਂਗੀ ਨਾ, ਤਾਂ ਤੂੰ ਜਾਣਦੀ ਹੈ ਨਾ ਤੇਰੇ ਪਿਓ ਨਾਲ ਕੀ ਬਣੂ।
ਮੇਰਾ ਪਿਓ ਤਾਂ ਪਹਿਲਾਂ ਹੀ ਮਰ ਚੁੱਕਿਆ ਹੈ, ਸਮਝ ਆਈ? ਮਰ ਚੁੱਕਿਆ ਹੈ ਮੇਰਾ ਪਿਓ। ਤੁਹਾਡੇ ਵਰਗੇ ਲੋਕਾਂ ਨੇ ਇਹਨਾਂ ਨੂੰ ਮਾਰਤਾ ਹੈ।
ਉਹ ਜਿਹੜੇ ਉਹ 'ਚ ਚਾਰ ਸਾਹ ਬਚੇ ਨੇ ਨਾ, ਫਿਰ ਉਹ ਵੀ ਨਹੀਂ ਛੱਡਣੇ। ਲੱਗੀ ਸਮਝ? ਟਰੈਕਟਰ ਦੇ ਮਗਰ ਨਾ ਘੜੀਸ ਘੜੀਸ ਕੇ ਮਾਰੂੰਗਾ, ਯਾਦ ਰੱਖੀ। ਲੱਗੀ ਸਮਝ? ਜੇ ਇੱਕ ਮਿੰਟ ਲਈ ਵੀ ਤੂੰ ਕਿਸੇ ਕੋਲੇ ਗੱਲ ਕਰੀਏ ਨਾ, ਜਾਂ ਏਦੂੰ ਮੁੜ ਕੇ ਮੇਰੇ ਨਾਲ ਜ਼ਬਾਨ ਲੜਾਈ ਹੈ, ਤਾਂ ਸਮਝ ਲਈ। ਚੱਲ ਇਹਦੇ ਨਾਲ ਬਾਰੇ।
ਇੰਨਾ ਘਟੀਆ ਇਨਸਾਨ ਹੈ ਨਾ, ਇੰਨਾ ਗੰਦਾ ਖੂਨ ਹੈ। ਪਤਾ ਤਾਂ ਮੈਨੂੰ ਪਹਿਲਾਂ ਹੀ ਲੱਗ ਗਿਆ ਸੀ, ਜਦ ਤੂੰ ਇੰਨੇ ਸਾਲਾਂ ਦਾ ਇੱਥੇ ਵੜਿਆ ਹੀ ਨਹੀਂ, ਕਦੇ ਤੂੰ ਮੈਨੂੰ ਫੋਨ ਕਰਕੇ ਪੁੱਛਿਆ ਹੀ ਨਹੀਂ, ਉਦੋਂ ਹੀ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਤੇਰੇ ਲੱਛਣ ਮਾੜੇ ਨੇ। ਕੋਈ ਗੱਲ ਨਹੀਂ, ਡਰਦੀ ਤਾਂ ਮੈਂ ਸਿਰਫ ਇਸ ਗੱਲੋਂ ਆ ਕਿ ਮੇਰੇ ਪਿਓ ਦਾ ਕੀ ਹਾਲ ਹੋਏਗਾ। ਇਸ ਗੱਲੋਂ ਚੁੱਪ ਆ ਸਿਰਫ ਮੈਂ।
ਸਾਰਾ ਦਿਨ ਕੰਮ ਨਹੀਂ ਮੁੱਕਦੇ, ਇੱਕ ਕੰਮ 'ਚੋਂ ਹੱਥ ਕੱਢਦੇ ਆ, ਦੂਜਾ ਕੰਮ ਪਹਿਲਾਂ ਤਿਆਰ ਹੋ ਜਾਂਦਾ।
ਕੀ ਹੋ ਗਿਆ ਪੁੱਤ?
ਡੈਡੀ ਜੀ ਪੁੱਛੋ ਨਾ, ਮੈਂ ਤਾਂ ਥੱਕੀ ਪਈ ਆ ਸੱਚੀ।
ਉਹ ਚੱਲ ਭਾਈ, ਫਿਰ ਘਰ 'ਚ ਕੰਮ ਹੁੰਦੇ ਹੀ ਨੇ।
ਹਾਏ ਰੱਬਾ।
ਹੁਣ ਤੇਰੀ ਮੰਮੀ ਹੈ ਨਹੀਂ, ਤਾਂ ਹੀ ਤੈਨੂੰ ਸਾਰੀ ਨੂੰ ਕੰਮ ਕਰਨੇ ਪੈਂਦੇ ਨੇ।
ਹੂੰ ਆਹ ਦੇਖ ਲਓ, ਨਾਲੇ ਚਾਚੀ ਨੇ ਉੱਥੇ ਮੱਥਾ ਮੱਥਾ ਲਾਇਆ ਪਾਥੀਆਂ ਨਾਲ ਤੇ ਗੱਲਾਂ ਕਰੀ ਜਾਂਦੀ ਸੀ।
ਹਾਂ ਹਾਂ ਹਾਂ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇੰਨੇ ਪੋਲੀ ਪੈਰੀ ਨਹੀਂ ਚਾਚੀ ਜ਼ਮੀਨ ਨਾਲ ਲਵਾਉਣ ਲੱਗੀ ਤਾਰੀ ਦੇ।
ਓਏ ਪੁੱਤ, ਤੂੰ ਕਿਉਂ ਪਰਵਾਹ ਕਰਦੀ ਐ? ਮੈਂ ਹੈਗਾ ਨਾ। ਜ਼ਮੀਨ ਤਾਂ ਚੁਟਕੇ ਨਾਲ ਨਾਲ ਲੱਗੂਗੀ ਉਹਦੇ, ਜ਼ਮੀਨ ਸਾਰੀ ਤਾਰੀ ਦੇ ਨਾਂ ਦੇ ਨਾਲ ਲੱਗੀ, ਮੈਨੂੰ ਕੌਣ ਜਾਣੂ ਫਿਰ?
ਹੂੰ ਤੁਸੀਂ ਕਰੋਗੇ ਕੀ, ਇਹ ਤਾਂ ਦੱਸ ਦਿਓ ਮੈਨੂੰ।
ਓ ਪੁੱਤ, ਹੁਣ ਸਾਰੀਆਂ ਗੱਲਾਂ ਮੈਂ ਤੈਨੂੰ ਥੋੜੀ ਦੱਸਾਂ। ਹੁਣ ਜ਼ਮੀਨ ਉਹਦੇ ਨਾਂ ਲੱਗ ਜੂ, ਪਰਵਾਹ ਨਾ ਕਰ ਤੂੰ।
ਮੈਂ ਤਾਂ ਕਾਹਦੀ ਪਰਵਾਹ ਕਰਨੀ ਆ, ਦੇਖੀ ਜਾਨੀ ਆ ਕਿਹੜੀ ਨੌ ਲੱਗਦੀ ਆ।
ਨਾਲੇ ਤੂੰ ਐਂ ਦੇਖੀ, ਜ਼ਮੀਨ ਨਾ ਤੇਰੀ ਸੱਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾਂ ਲਵਾਉਂ, ਫਿਰ ਮੈਨੂੰ ਕੋਈ ਐ ਨਹੀਂ ਵੀ ਬਹਾਲ ਨਾ ਕਹੂ ਮੈਨੂੰ।
ਡੈਡੀ ਤੁਹਾਡੀਆਂ ਨਾ ਮੈਨੂੰ ਲੱਗਦਾ ਗੱਲਾਂ ਹੀ ਆ, ਹੋਣਾ ਤੁਹਾਡੇ ਤੋਂ ਵੀ ਕੁਛ ਨਹੀਂ।
ਤੈਨੂੰ ਪੁੱਤ ਭਰੋਸਾ ਨਹੀਂ ਮੇਰੇ ਤੇ? ਐਦੂ ਪਹਿਲਾਂ ਕੀ ਨਹੀਂ ਕੀਤਾ, ਤੈਨੂੰ ਹੁਣ ਸਾਰੀਆਂ ਗੱਲਾਂ ਦਾ ਪਤਾ ਤਾਂ ਹੈਗਾ।
ਹਾਂ, ਕਦੋਂ ਦੀ ਮੈਂ ਭਰੋਸਾ ਹੀ ਕਰਦੀ ਆਉਂਦੀ ਆ, ਗੱਲ ਤਾਂ ਕੋਈ ਤਣ ਪੱਤਣ ਲੱਗਦੀ ਨਹੀਂ ਦੀਦੀ।
ਉਹ ਗੱਲ ਵੀ ਪੁੱਤ ਤਣ ਪੱਤਣ ਲੱਗੂਗੀ, ਸਾਰੀ ਤਣ ਪੱਤਣ ਲੱਗੂ। ਨਾਲੇ ਮੇਰੀ ਗੱਲ ਸੁਣ, ਤੇਰੀ ਚਾਚੀ ਚਾਹੇ ਕੁਛ ਸੋਚੀ ਜਾਵੇ, ਠੀਕ ਹੈ, ਜਿੰਨਾ ਮਰਜ਼ੀ ਸੋਚ ਲੈ, ਇੱਕ ਨਹੀਂ ਚੱਲਣ ਦਿੰਦਾ, ਇੱਕ ਵੀ।
ਆਹੋ, ਹੁਣ ਤੁਸੀਂ ਸਿੱਧਾ ਕਹੋ ਨਾ ਵੀ ਮੈਂ ਤਾਂ ਕਮਿਟਮੈਂਟ ਕਰਨ ਲੱਗਾ ਤੇਰੇ ਸਾਹਮਣੇ।
ਜੇ ਆਹ ਗੱਲ ਹੈ, ਲੈ ਪੁੱਤ, ਮੈਂ ਵੀ ਫਿਰ ਤੇਰੇ ਨਾਲ ਜ਼ਬਾਨ ਕਰਦਾ, ਜੇ ਤੇਰੀ ਮਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਜ਼ਮੀਨ ਤਾਰੀ ਦੇ ਨਾਂ ਨਾ ਕਰਾਈ ਨਾ, ਤਾਂ ਮੈਨੂੰ ਵੀ ਆਪਦਾ ਡੈਡੀ ਨਾ ਕਹੀਂ।